ਅੱਜ ਨਾ ਬਾਈ ਆਪਾਂ ਲੈਂਟਰ, ਸਾਡਾ ਲੈਂਟਰ ਸੀਗਾ ਘਰ ਦਾ, ਤੇ ਉਹਦੇ ਕਰਕੇ ਮੈਂ ਬਿਜ਼ੀ ਰਹਿੰਦਾ ਸੀਗਾ ਵੀ ਕੰਮ ਨੱਠ ਦੌੜ ਬਹੁਤ ਜ਼ਿਆਦਾ ਹੁੰਦੀ ਸੀਗੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਲੈਂਟਰ। ਅੱਜ ਸਾਡਾ ਲੈਂਟਰ ਪੈ ਗਿਆ ਏ, ਤੇ ਫਿਰ ਹੁਣ ਆਪਾਂ ਡੇਲੀ ਬਲੌਗ ਬਣਾਇਆ ਕਰਾਂਗੇ। ਦਿਖਾਉਂਦੇ ਤੁਹਾਨੂੰ ਲੈਂਟਰ ਪੈਂਦਾ ਹੋਇਆ। ਨਿਬੜ ਗਿਆ ਜੀ ਆਪਣਾ ਲੈਂਟਰ ਦਾ ਕੰਮ। ਇੱਧਰ ਵੀ ਬਣ ਰਿਹਾ ਜੀ, ਦੇਖੋ। ਭਈਆ, ਕਿੰਨੀ ਬੋਰੀਆਂ ਲੱਗ ਗਈਆਂ? कितनी बोरी लगे हैं? 42 बोरी लग गया।
अरे, 35 और 8, 9, 35 और 9।
42, 43 बोरी लग गया। 44 बोरी लग गया, हाँ, 44, सॉरी।
अरे, कटा यहीं पर है, गिन ले।
44 बोरी लग गई भाई। ਦੇਖੋ, ਇਹ ਪੌੜੀ ਦਾ ਸਿਸਟਮ ਹੈ, ਪੌੜੀ ਉੱਪਰ ਨੂੰ। ਨੀਚੇ ਬਾਈ ਠੰਡਾ ਪਿਆ ਕਮਰਾ, ਬਹੁਤ ਠੰਡਾ ਪਿਆ। ਲੈਂਟਰ ਉੱਪਰ ਪੈ ਗਿਆ ਹੈ ਤੇ ਇਹਦੇ ਕਰਕੇ ਆਪਾਂ ਥੋੜ੍ਹਾ ਵੀਡੀਓ ਨਹੀਂ ਪਾਉਂਦੇ ਸੀਗੇ। ਹੁਣ ਥੋੜ੍ਹੀ ਥੋੜ੍ਹੀ ਵੀਡੀਓ ਪਾਇਆ ਕਰੂੰਗਾ ਮੈਂ, ਕਿਉਂਕਿ ਗਰਮੀ ਵੀ ਬਹੁਤ ਸੀਗੀ। ਤੇ ਇੱਕ ਹੋਰ ਹੈ ਜੀ, ਅੱਜ ਮੈਂ ਤੁਹਾਨੂੰ ਨਵੀਂ ਚੀਜ਼ ਦਿਖਾਵਾਂਗਾ ਤੁਹਾਨੂੰ ਘੋੜੇ ਦੇ ਰਿਲੇਟਿਵ। ਜਿਹੜੇ ਮੇਰੇ ਵੀਰ ਭੈਣ ਭਰਾ ਜਿਹਨੇ ਵੀ ਘੋੜੇ ਰੱਖੇ ਹੋਏ ਨੇ, ਉਹ ਗਰਮੀਆਂ ਦੇ ਦਿਨਾਂ 'ਚ ਆਪਣਾ ਨਾ ਕੀ ਹੁੰਦਾ, ਜਾਨਵਰ ਨਾ ਗਰਮੀ ਮੰਨਦਾ, ਤਾਂ ਉਹਦੇ ਲਈ ਇੱਕ ਮੈਂ ਫੀਡ ਲੈ ਆਇਆ, ਤੁਹਾਨੂੰ ਦਿਖਾਉਂਦਾ। ਉਹ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ ਫੀਡ ਗਰਮੀ ਕਰਕੇ, ਤੇ ਉਹ ਮੈਂ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗਾ। ਤੇ ਮੈਂ ਲੈ ਆਇਆ ਉਹ ਫੀਡ, ਤੇ ਬਸ ਕੱਢਣੀ ਹੈ ਕਾਰ 'ਚੋਂ, ਕਾਰ 'ਚ ਪਈ ਹੈ।
ਤੇ ਤੁਸੀਂ ਵੀ ਪਾਇਆ ਕਰੋ ਜੀ। ਕਹਿੰਦੇ ਆ ਵੀ ਠੰਡਕ ਰਹਿੰਦੀ ਹੈ ਘੋੜਿਆਂ ਦੇ ਅੰਦਰ। ਵੈਸੇ ਕਹਿੰਦੇ ਘੋੜਿਆਂ ਤੋਂ ਚਲੋ ਪਾਉਂਦੇ ਹੀ ਪਾਉਂਦੇ ਆਪਾਂ, ਕਹਿੰਦੇ ਮੱਝਾਂ ਨੂੰ ਵੀ ਪਾ ਸਕਦੇ ਆ, ਕੱਟੀਆਂ ਨੂੰ ਵੀ ਪਾ ਸਕਦੇ ਆ, ਪਰ ਪਾਣੀ ਕਿਲੋ ਦੇ ਘੱਟ ਹੈ, ਕਿਉਂਕਿ ਉਹ ਕਹਿੰਦੇ ਜਿੱਥੇ ਦਾਣਾ ਤੁਸੀਂ 2 ਕਿਲੋ ਪਾ ਰਹੇ ਹੋ ਤਾਂ ਅੱਧਾ ਕਿਲੋ ਉਹਨੂੰ ਵਿੱਚ ਐਡ ਕਰਕੇ 2 ਕਿਲੋ ਦਾਣਾ ਘਟਾ ਕੇ 2 ਕਿਲੋ ਮਤੇ ਅੱਧਾ ਕਿਲੋ ਕੱਢ ਦਿਓ ਦਾਣਾ, ਅੱਧਾ ਕਿਲੋ ਉਹ ਪਾ ਦਿਓ। ਕਹਿੰਦੇ ਠੰਡਕ ਰਹਿੰਦੀ ਹੈ ਜਾਨਵਰ ਨੂੰ। ਤੇ ਮੈਂ ਤਾਂ ਲੱਸੀ ਦੁਪਹਿਰੇ ਲੱਸੀ ਪਾਉਂਦਾ ਘੋੜੀ ਨੂੰ ਤੇ ਬਚਾਉਣਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਬਾਕੀ ਬਾਈ ਤੁਹਾਨੂੰ ਮਿਲਦੇ ਆ, ਕਿਉਂਕਿ ਲੈਂਟਰ ਪੈ ਗਿਆ ਆਪਣਾ ਬਸ ਉਰੇ ਤੱਕ ਤਾਂ। ਹੁਣ ਮੈਂ ਕੱਲ੍ਹ ਪਰਸੋਂ ਨੂੰ ਘੋੜੀ ਕੱਢੂੰਗਾ, ਨਾਲੇ ਵੀਡੀਓ ਬਣਾਊਂਗਾ, ਨਾਲੇ ਚੰਡੀਗੜ੍ਹ ਦਾ ਆਪਾਂ ਗੇੜਾ ਵੀ ਲਾ ਕੇ ਆਵਾਂਗੇ, ਮਟਕਾ ਚੌਂਕ ਦਾ, ਜਿਸ ਤਰ੍ਹਾਂ ਪਹਿਲਾਂ ਘੋੜੀਆਂ ਲੈ ਕੇ ਜਾਂਦੇ ਸੀਗੇ। ਇਹ ਛੋਟੀ ਜਿਹੀ ਵੀਡੀਓ ਸੀਗੀ ਮੇਰੀ, ਕਿਉਂਕਿ ਮੈਂ ਤਾਂ ਬਣਾਇਆ ਸੀਗਾ, ਮੈਂ ਕਿਹਾ ਬਾਈ ਚਲੋ ਬਣਾਉਣੀ ਚਾਹੀਦੀ ਵੀਡੀਓ, ਕਿਉਂਕਿ ਗੈਪ ਨਹੀਂ ਦੇਣਾ ਚਾਹੀਦਾ ਵੀਡੀਓ 'ਚ। ਤੇ ਥੋੜ੍ਹਾ ਜਿਹਾ ਮੇਰਾ ਸੱਟ ਵੀ ਲੱਗ ਗਈ ਸੀਗੀ, ਤੁਹਾਨੂੰ ਦੱਸਿਆ ਸੀਗਾ, ਇਹ ਬੜੀ ਔਖੀ ਰਾਜੀ ਹੋਈ ਹੈ, ਹੁਣ ਮਤਲਬ ਕਿ ਠੀਕ ਹੈ। ਤੇ ਹੁਣ ਤੁਹਾਨੂੰ ਵੀਡੀਓ ਵਧੀਆ ਵਧੀਆ ਦਿਖਾਵਾਂਗਾ। ਤੇ ਦੂਜੀ ਗੱਲ ਬਾਈ ਇਹ ਹੈ, ਆਪਾਂ ਨਵੀਂ ਵੀਡੀਓ ਇੱਕ ਹੋਰ ਲਿਆ ਰਹੇ ਤੁਹਾਡੇ ਵਾਸਤੇ, ਟਰੈਕਟਰਾਂ ਦੀ ਰੇਸਾਂ, ਟਰੈਕਟਰਾਂ ਦੇ ਟੋਚਨ ਮੁਕਾਬਲੇ ਜਿਵੇਂ ਕਿ ਪੰਜਾਬ 'ਚ ਚੱਲਦੇ ਨੇ, ਤੇ ਉਹ ਦਿਖਾਵਾਂਗੇ ਆਪਾਂ। ਤੇ ਬਲਦਾਂ ਦੀ ਵੀ ਦੇਖ ਲੈਂਦੇ ਹਾਂ, ਬਲਦਾਂ ਦੀ ਵੈਸੇ ਦੇਖਦੇ ਹਾਂ, ਜੇ ਕੋਈ ਬਣਾਉਂਦਾ ਹੋਇਆ ਤਾਂ ਬਣਾ ਲਾਂਗੇ, ਤੁਹਾਨੂੰ ਦਿਖਾ ਦਾਂਗੇ। ਕਿਉਂਕਿ ਘੋੜਿਆਂ ਦੀ ਜਿਹੜੀ ਰੇਸਾਂ ਉਹ ਇਸ ਟਾਈਮ ਬੰਦ ਹੋ ਗਈਆਂ ਨੇ, ਕਿਉਂਕਿ ਗਰਮੀ 'ਚ ਘੋੜੇ ਸਪਾਟਾ ਰੇਸ ਨਹੀਂ ਹੁੰਦੀ। ਤੇ ਜਿਹੜੀ ਆ ਲਾਸਟ ਘੋੜੀ ਦੀ ਰੇਸ ਸੀਗੀ, ਉਸ ਦਿਨ ਸਮਾਪਤੀ ਹੋ ਗਈ ਸੀਗੀ। ਮੇਰੇ ਲਾਸਟ ਬਲੌਗ 'ਚ ਮੈਂ ਦੱਸਿਆ ਨੀਗਾ। ਤੇ ਬਾਕੀ ਮਿਲਦੇ ਆ ਅਗਲੇ ਵੀਡੀਓ 'ਚ। ਜਿਹੜੇ ਮੇਰੇ ਵੀਰ ਭੈਣ ਭਰਾ ਜਿਹੜਾ ਮੇਰਾ ਚੈਨਲ ਦੇਖ ਰਹੇ ਆ, ਤਹਿ ਦਿਲੋਂ ਧੰਨਵਾਦ ਹੈ, ਤੁਹਾਡੇ ਕਰਕੇ ਭਰਾ ਅੱਜ ਇੱਥੇ ਤੱਕ ਪਹੁੰਚਿਆ। ਅਗਲੇ ਵੀਡੀਓ 'ਚ ਮਿਲਦੇ ਆ, ਸਤਿ ਸ਼੍ਰੀ ਅਕਾਲ।